ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique ਤੋਂ ਜੀ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਿੰਦੇ ਆ ਤੇ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਸਪੈਸ਼ਲ ਪੀਸ ਲੈ ਕੇ ਆਈ ਹਾਂ। ਇਹ ਹੈ ਜੀ ਰੂਬੀ ਮਿਲਸ ਕਾ ਕੱਪੜਾ ਹੈ। ਇੱਦਾਂ ਕਰਕੇ ਅੱਗੇ ਛੜੀਆਂ ਬਣੀਆਂ ਹੋਈਆਂ ਸ਼ਰਟ ਕੇ ਉੱਪਰ ਤੇ ਇਹ ਸਾਈਡ ਮਾ ਬਾਜੂ ਵੀ ਹੈ ਤੇ ਸੇਮ ਐਜ਼ ਮੂਰੀ ਵੀ ਹੈ ਆਪਾਂ ਕੋਲ। ਇਹ ਪੇਂਟ ਵਾਲਾ ਸੂਟ ਹੈ, ਇਹ ਇਹਦੇ ਨਾਲ ਦੁਪੱਟਾ ਹੈ। ਇਹ ਦੁਪੱਟੇ ਕੇ ਦੋਨੋਂ ਸਾਈਡ ਬੇਲ ਬਣੀ ਹੋਈ ਹੈ। ਅੱਛਾ, ਦੁਪੱਟਾ ਅਸੀਂ ਨਾਲ ਔਰਗੈਂਜ਼ਾ ਪਿਓਰ ਦਾ ਲਾਇਆ ਹੋਇਆ ਹੈ ਤੇ ਸੂਟ ਰੂਬੀ ਮਿਲਸ ਕਾ ਹੈ। ਇਹਦੇ ਵਿੱਚ ਕੀ ਹੈ ਕਿ ਤੁਹਾਨੂੰ ਕੋਈ ਵੀ ਮਤਲਬ ਇਹ ਨਹੀਂ ਹੈਗਾ ਵੀ ਕੋਈ ਇਸ਼ੂ ਆਊਗਾ ਕੱਪੜੇ 'ਚ, ਬਹੁਤ ਅੱਛਾ ਸਟੱਫ ਹੈ। ਇਹ ਲਾਈਟ ਕਲਰ ਹੋਣ ਕਰਕੇ ਇਹਦੇ 'ਚ ਲਾਈਨਿੰਗ ਕੀ ਜ਼ਰੂਰਤ ਜ਼ਰੂਰ ਪਏਗੀ, ਪਰ ਬਹੁਤ ਬੇਸ ਵਧੀਆ ਕਾਟਨ ਹੈ। ਤੁਸੀਂ ਮੈਨੂੰ ਔਡਰ ਵੀ ਕਰ ਸਕਦੇ ਹੋ। ਇਹਦੇ ਨਾਲ ਦੇ ਸਾਡੇ ਕੋਲ ਤਿੰਨ ਚਾਰ ਸੂਟ ਰੈਡੀ ਹੋ ਕੇ ਗਏ ਆ। ਅੱਜ ਇਹਦਾ ਔਡਰ ਸੇਮ ਕੋਪਰ ਕਲਰ 'ਚ ਵੀ ਆਇਆ ਹੈ। ਕੋਪਰ ਦੇ ਉੱਪਰ ਅਸੀਂ ਕਰੀਮ ਵਾਈਟ ਕਲਰ ਦੇ ਨਾਲ ਹੀ ਪੇਂਟ ਦੇਣਾ ਹੈ, ਠੀਕ ਹੈ। ਕਿਸੇ ਨੇ ਵੀ ਔਡਰ ਕਰਨਾ ਹੋ, ਮੈਸੇਜ ਪਾ ਸਕਦੇ ਹੋ ਜੀ। ਉਹ ਤੋਂ ਬਾਅਦ ਇਹ ਆਈਟਮ ਰਿਪੀਟ ਹੋਈ ਹੈ ਜੀ ਮੇਰੇ ਕੋਲ। ਇਹ ਬਾਟਮ ਹੈ ਜੀ, ਇਹਦੇ ਨਾਲ ਇਹ ਟਾਈ ਐਂਡ ਡਾਈ the shirt ਹੈ। ਸੇਮ ਆਪਾਂ ਕੋਲ ਰੈਡੀ ਹੋਇਆ ਜੀ ਫਰੋਜੀ ਕਲਰ 'ਚ। ਇਹ ਆਪਾਂ ਨੇ ਦੁਪੱਟਾ ਤੁਹਾਨੂੰ ਦਿਖਾਇਆ ਹੈ, ਸੇਮ ਹੀ ਸ਼ਰਟ ਵੀ ਹੈ। ਇਹ ਦੁਪੱਟੇ ਨੂੰ ਲੇਸ ਲੱਗੀ ਹੋਈ ਹੈ ਜੀ। ਇਹ ਸੂਟ ਬਣ ਕੇ ਬਹੁਤ ਸੋਹਣੇ ਲੱਗਦੇ ਆ। ਮੇਰੇ ਕੋਲ ਇਹ ਜੋ ਮਤਲਬ ਕਲੈਕਸ਼ਨ ਹੈ, ਇਹ ਬਿਲਕੁਲ ਹਟ ਕੇ ਹੈ ਔਰ ਇਹਦੇ ਮੈਂ ਹੁਣ ਤੱਕ ਪੱਚੀ ਤੀਹ ਪੀਸ ਰੈਡੀ ਕਰਾ ਸੁ ਕਰਾ ਚੁੱਕੀ ਹਾਂ ਜੀ। ਤੁਸੀਂ ਕੋਈ ਵੀ ਕਲਰ ਆਪਣੀ ਚੁਆਇਸ ਤੋਂ ਵੀ ਦੇਣਾ ਚਾਹੁੰਦੇ ਹੋ ਤਾਂ ਅਸੀਂ ਕਰਾ ਦਾਂਗੇ, ਠੀਕ ਹੈ ਜੀ। ਨਵੇਂ ਨਵੇਂ ਸੂਟਾਂ ਲਈ ਤੁਸੀਂ ਮੈਨੂੰ ਫੋਲੋ ਕਰੋ ਜੀ। ਜਿਵੇਂ ਜਿਵੇਂ ਤੁਹਾਨੂੰ ਕੁਝ ਵੀ ਕਮੀਆਂ ਵੀ ਨਜ਼ਰ ਆਉਂਦੀਆਂ ਤਾਂ ਤੁਸੀਂ ਮੈਨੂੰ ਦੱਸੋ ਤਾਂ ਕਿ ਮੈਂ ਇੰਪਰੂਵ ਕਰ ਸਕਾਂ, ਠੀਕ ਹੈ। ਪੇਂਟ ਵਾਲੇ ਸੂਟਾਂ ਦਾ ਰਿਸਪੌਂਸ ਬਹੁਤ ਓਕੇ ਹੈ ਜੀ। ਔਡਰ ਕਰੋ ਤੇ ਸੋਹਣੇ ਸੋਹਣੇ ਸੂਟ ਪਾਓ। ਓਕੇ ਜੀ, thank you.